ਰਸ਼ ਇੱਥੇ ਪਿਆ ਵਾ ਜ਼ਿਆਦਾ।
ਹੂੰ।
ਇਹ ਮੇਰੇ ਖਿਆਲ ਆ ਆਉਂਦੇ ਆ।
ਹਨਾ, ਆਹ ਇੱਥੇ ਕਿ ਚੱਲ।
ਆ ਰਸ਼ ਪਿਆ ਜੇ।
ਆਹੋ।
ਆਹੋ, ਇਹੀ ਹੈ, ਇਹੀ ਹੈ, ਇਹ ਸਾਰੇ ਇਹੀ ਨਾ।
ਹਾਂ, ਇਹੋ ਹੀ ਇਹੋ ਹਾਂ, ਇਹੋ ਹੀ ਆ ਮੰਡੀਰ ਆਵੇ।
ਆਹੋ, ਆ ਗਏ।
ਆਵੇ ਆਵੇ। ਆਵੇ ਇੱਟਾਂ ਫੜਨ ਡਿਆ, ਆਵੇ ਆਵੇ ਇੱਟਾਂ ਫੜਨ ਡੇ ਨਾ ਸਾਰੇ।
ਆਹੋ, ਇੱਟਾਂ ਫੜਨ ਦੇ, ਆਹੋ ਆਹੋ।
ਅੰਤਰੇ ਸਾਡੀਆਂ ਇੱਟਾਂ ਤੇ ਸਾਡੇ ਤੇ ਹੀ ਚਲਾਵੇ, ਕੀੜੇ ਪੈ ਜਾਣ ਇਹਨਾਂ ਨੂੰ। ਹਾਈ ਸਭ।
16 ਨਹੀਂ, ਜ਼ਿਆਦਾ ਬੰਦੇ।
ਜ਼ਿਆਦਾ ਬੰਦੇ ਆ। ਆਵੇ ਆਏ, ਉਹ ਪਿਓ ਪੁੱਤ ਕਿੱਥੇ ਆ?
ਪਿੱਛੇ ਆਊਗੇ, ਆ ਗਏ।
ਹੈਂ?
ਨਹੀਂ, ਆ ਲੱਗੇ ਉਹ ਵੀ ਵਾ।
ਆਵੇ ਹਲੇ ਸਾਰੇ ਆਈ ਜਾਣ ਡੇ ਆਵੇ।
16 ਤੋਂ ਜ਼ਿਆਦਾ ਬੰਦੇ।
ਅੰਤਰੇ ਲੂਲੇ ਲੰਗੜੇ ਜੇ ਵਿੱਚ। ਆ ਇੱਕ ਸਰਦਾਰ ਹੀ ਮੋਟਰਸਾਈਕਲ ਤੇ ਜਿਹੜਾ ਸਰਦਾਰ ਹੀ ਜਿਹੜਾ ਆ ਆਵੇ ਆਵੇ ਭੱਜਣ ਡਿਆ। ਆਵੇ ਪਿੱਛੇ ਜਾਣ ਡਿਆ ਨਾ ਭੱਜ ਕੇ ਉਹਦੇ ਵੱਲ। ਆਵੇ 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 ਕਿ ਇੱਟੇ ਫੜਨ ਡਿਆ। ਆਵੇ ਇੱਕ ਕੱਲਾ ਤੇਰਾ ਚਾਚਾ ਘਰ, ਉਹਨੇ ਕੋਠੇ ਤੇ ਇੱਟੇ ਚਲਾਏ ਤੇ ਫਿਰ ਭੱਜੇ, ਨਹੀਂ ਤੇ ਸਾਡੇ ਦੇ ਨਾਲ ਜੀ ਮਾਰ ਜਾਣੇ ਸੀ।
ਵੀ ਤੇ ਉਹਨੂੰ ਲਿਆਉਣ ਵਾਲੇ ਨੂੰ ਸ਼ਰਮ ਚਾਹੀਦੀ ਵੀ ਮਾਮਾ ਘਰ ਦੇ ਭਰਾ, ਤੈਨੂੰ ਸ਼ਰਮ ਨਹੀਂ ਆਈ?
ਹਾਂ, ਮੇਰਾ ਭਰਾ ਹੀ। ਹਾਂ, ਮੈਂ ਨਹੀਂ, ਮੈਂ ਵੇਖਦੀ ਨਹੀਂ ਖਬਰਾਂ ਤੇ ਮੈਂ ਆਖਣਾ ਭਰਾ ਭਰਾਵਾਂ ਨੂੰ ਕਿਸ ਤਰ੍ਹਾਂ ਮਾਰ ਦਿੰਦੇ ਆ। ਮੈਂ ਅੱਜ ਆਪਣੇ ਅੱਖੀਂ ਵੇਖ ਲਿਆ।
ਕਿਹੜੇ ਕਿ ਬੰਦਿਆਂ ਵਾਲੀ ਗੱਲ ਹੈ ਦੱਸ, ਇੱਕ ਤੂੰ ਘਰ ਆਇਆ ਉਹਨਾਂ ਦੇ ਤੇ ਤੂੰ
ਹੈਂ ਹੈਂ ਆਹੋ, ਜੋ ਸਾਡੇ ਘਰ ਤੂੰ ਬਰਸੀ ਕਰਤੀ, ਤੇਰੇ ਕੋ ਵੇਖ ਕੇ ਹੀ ਨਹੀਂ ਜਰਿਆ ਗਿਆ। ਹੈਂ?
ਸੱਦਣਾ ਨਹੀਂ ਚਾਹੀਦਾ, ਅੱਜ ਕੱਲ੍ਹ ਦੇ ਸਮਾਂ ਹੀ ਨਹੀਂ ਹੈਗਾ।
ਉਹ ਸਾਰੇ ਗੁੱਸੇ ਹੋਣ ਡੇ ਮੈਨੂੰ। ਪਰ ਉਹ ਤਾਂ ਪਤਾ ਕੀ ਆ, ਮੇਰੀ ਸੱਸ ਪਤਾ ਕੀ ਆਂਦੀ ਆਂਦੀ
ਤੁਹਾਨੂੰ ਚਾਹੀਦਾ ਨਹੀਂ ਇਹੋ ਜਿਹਾ ਕੰਮ ਕਰਨਾ, ਅੱਜ ਕੱਲ੍ਹ ਸਮਾਂ ਨਹੀਂ ਜੇ।
ਆਂਟੀ, ਉਹ ਰਿਕਾਰਡਿੰਗ ਹੋਣ ਤੋਂ ਵਿੱਚ ਨਾ ਬੋਲੋ ਤੇ।
ਅੱਛਾ, ਇਹ ਚ ਅੱਛਾ ਵਿੱਚ ਹੀ ਆ ਜਾਣੀ। ਉਹ ਨਹੀਂ ਨਾ ਆਇਆ ਹਲੇ ਵਿੱਚ ਹੀ ਵੱਡਾ ਸਾਡਾ।
ਆਊਗਾ, ਉਹਦੇ ਲੱਗਾ ਤੇ ਹੀ ਟੈਂਪੂ ਇੱਥੇ।
ਕੀ ਪਤਾ ਨਾਲ ਹੀ ਨਹੀਂ ਲੰਘ ਗਿਆ।
ਨਾ ਨਾ ਨਾ, ਟੈਂਪੂ ਕਿੱਥੇ ਗਿਆ ਫਿਰ ਉਹਦਾ?
ਟੈਂਪੂ ਇਹਦਾ।
ਉਹ ਟੈਂਪੂ ਜੇ। ਨਹੀਂ, ਇਹ ਦੂਜਾ ਹੈ।
ਨਹੀਂ ਨਹੀਂ, ਇਹ ਉਹਨਾਂ ਦਾ ਹੈ।
ਪਤਾ ਲੱਗ ਗਿਆ ਨਾ, ਇੱਟਾਂ ਚੱਲਣ ਲੱਗ ਪਈਆਂ ਤੇ ਮੈਂ ਬਾਹਰ ਕੱਢ ਲਿਆ।
ਮੇਰੇ ਹਿਸਾਬ ਨਾਲ ਉਦੋਂ ਹੀ ਚਲੇ ਗਏ ਅੰਦਰ ਪ੍ਰਿੰਸ, ਟੈਂਪੂ ਨਹੀਂ ਉਹ ਲਿਆਇਆ ਨਾਲ।
ਇਹ ਫਿਰ ਇਹਦਾ ਲੱਗਾ ਟੈਂਪੂ।
ਬਸ ਫਿਰ ਇੰਨੀ ਹੈ ਰਿਕਾਰਡਿੰਗ, ਬੰਦ ਕਰ ਦੇ।
ਰੁਕ ਜਾ, ਰੁਕ ਜਾ, ਸਬਰ ਕਰੋ।
ਟੈਂਪੂ ਸਿਰਫ ਦੁਪਹਿਰੇ ਲੱਗਾ, ਬਾਅਦ ਸ਼ਾਮੀ ਨਹੀਂ ਹੈਗਾ।
ਹਾਂ, ਬਾਅਦ ਚ ਨਹੀਂ ਉਹ ਲਿਆਇਆ ਟੈਂਪੂ।
ਸ਼ਾਮੀ ਜਦੋਂ ਗੱਡੀ ਖੜੀ ਧੂਪੜੀ, ਉਦੋਂ ਨਹੀਂ ਹੈਗਾ।
ਹੂੰ।
ਮਤਲਬ ਇਹ ਉਹਦਾ ਬੰਦੇ ਦਾ।
ਆਵੇ ਆਵੇ, ਹਾਂ, ਕਰ ਲੈ ਕਰ ਲੈ। ਆਵੇ ਜਿਹੜੀ ਸਾਡੀਆਂ ਇੰਨੀਆਂ ਇੱਟਾਂ ਤੋੜ ਦੇਣਾ ਨਵੀਆਂ ਫੜ ਕੇ।
ਆਹੋ, ਇਹ ਵੀ ਇੱਟ
ਰੁਕ ਜਾ ਰੁਕ ਜਾ, ਉਹਨਾਂ ਨੇ ਵਾਪਸ ਵੀ ਜਾਣਾ ਹੈ। ਪਿੱਛੇ ਕਰ ਲਾ।
ਬਣਾਉਣ ਤੇ ਦਿਆਂ ਇਹ।
ਕੋਈ ਨਹੀਂ।
ਓਏ, ਇੱਟਾਂ ਲੈ ਲੈ ਜਾਣ ਦੇ। ਵੇਖੋ, 18 25 32 ਤੋਂ ਸ਼ੁਰੂ।
ਹਲੋ ਸਾਡੀਆਂ ਢਾਂਡ ਦੇ ਮੰਨਦੇ ਦੱਸ। ਹੈਗੇ ਸਾਰੇ ਉਹੀ ਆ, ਨਸ਼ੇੜੀ ਨਸ਼ੂੜੀ ਜਿਹੀ।
ਇਹ 4 ਵਜੇ ਦੀ ਗੱਲ ਹੈ।
ਹਾਂਜੀ, ਆ ਗਏ।
ਨਹੀਂ, 6, 6:30 ਵਜੇ ਸ਼ਾਮ ਨੂੰ।
18।
ਮੈਂ ਕਿਹਾ ਗੁਰਦੁਆਰੇ ਸਾਹਿਬ ਜਿਹੜਾ ਅਕਾਊਂਟ ਖੁਲਾਇਆ, ਉਹਦਾ ਪਾਣੀ ਮਿਲ ਗਿਆ ਹੋਣਾ ਆਪਾਂ ਨੂੰ।
ਨਹੀਂ, 6:30 ਦੀ ਆ, 6:30 ਆਏ।
18 6 26।
ਪਹਿਲਾਂ ਦੀ ਧੁੰਦਲੀ ਆ, ਜਦੋਂ ਇੱਥੇ ਖਲੋਤੇ ਪਿਓ ਪੁੱਤ ਗਏ ਸੀ ਨਾ, ਉਹ ਧੁੰਦਲੀ, ਉਹ ਨਹੀਂ ਆਉਣ ਡਈ ਸਾਫ਼।
ਉਹ ਕਹਿੰਦੇ ਲਿਸਟ ਬਣਾਉਣਾ।
ਮੈਂ ਕਿਹਾ ਚੱਲ ਕੋਈ ਨਹੀਂ, ਉਹਨੂੰ ਕਰਨ ਦੇ, ਅਸੀਂ 50 ਬੰਦੇ 452 ਦਾ ਪਰਚਾ ਕਟਾਇਆ ਮੈਂ।
ਇਹ ਭਰਾ ਦੋਵੇਂ ਪਿਓ ਪੁੱਤ ਫੱਟੇ ਲੈ ਕੇ ਘੁੰਮਣ ਦੇ ਇੱਥੇ।
ਪਰ ਕਿੱਡੀ ਮਾੜੀ ਗੱਲ ਹੈ ਮੂਰਖਾ, ਹੈ ਤੇ ਭਰਾ ਹੀ ਆ ਨਾ,
ਹਾਂ ਹਾਂ, ਭਰਾ ਹੀ ਆ।
ਦੱਸਿਆ ਨਹੀਂ ਉਹਨਾਂ ਨੇ ਕੱਲ੍ਹ
ਕੋਈ ਸ਼ਰਮ ਕਰ ਜਿਹੜੀ ਤੂੰ ਮੈਂ ਮੈਂ ਹੋ ਗਈ ਆ।
ਮੈਂ ਅਸੀਂ ਤੇ ਆਖਿਆ ਤੇਰੇ ਚਾਚਾ ਜੀ ਨੇ ਛੱਡਣਾ, ਜੇ ਕੋਠਿਆਂ ਥਾਣੀ ਚੜ੍ਹਦੇ ਨਾ ਫੇਰ ਨਹੀਂ ਉਹਨਾਂ ਛਡਾਵੇ, ਕੱਲਾ ਕਾਬੂ ਆ ਗਿਆ।
ਦੱਸਿਆ ਨਹੀਂ ਮੈਂ ਕੱਲ੍ਹ ਜਾ ਕੋਈ ਨੂੰ ਮੈਨੂੰ ਕਹਿਣਗੇ। ਹਾਂਜੀ।
ਤੇ ਹਰ ਘਰ ਕੋਈ ਨਹੀਂ ਉੱਧਰ।
ਇਹ ਉਹ ਪਹਿਲਾਂ ਲੜ ਕੇ ਚਲ ਗਏ, ਇਹਨਾਂ ਨੂੰ ਤੇ ਮੈਂ ਘਲਾਤਾ।
ਇਹ ਮੈਂ ਘਰ ਨਹੀਂ ਹੈਗਾ। ਮੈਨੂੰ ਪਤਾ ਨਹੀਂ ਕਿ ਬੰਦੇ ਲੈ ਕੇ ਆਉਂਦੇ, ਆਪਾਂ ਚੱਲ ਗਏ ਉਧਰ।
ਸਾਨੂੰ ਥੋੜਾ ਪਤਾ।
ਆ ਐਂਦੀ ਭਾਈ ਰੋਡ ਅੰਦਰ ਨੂੰ ਆਏ ਜੇ, ਐਂ ਦੀ ਪੁਲਿਸ ਨਹੀਂ ਕਿੰਨੇ ਕੋਈ ਐਂ ਦੀ ਅੰਦਰ ਕਮਰਿਆਂ 'ਚ ਪਹੁੰਚੇ ਜੀ। ਆਹ ਵੇਖੋ
ਸਾਰੇ ਇੱਕ ਕਿਤੇ ਉਹਨਾਂ ਨੇ ਕਿਤੇ ਨੀਂਹ ਬਣਾ ਛੱਡਿਆ ਉੱਤੇ।
ਆਹ ਮਹੱਲੇ ਵਾਲੇ ਨਾ ਹੁੰਦੇ ਜੀ।
ਉਹ ਵੇਖ, ਮਹੱਲੇ ਵਾਲੇ ਕੀ ਗੇਟ ਨਾ ਵੱਜਣ ਦਾ ਕੋਈ ਮਾਰਦੀ ਤੇ ਕੁੜੀ। ਇੱਧਰ ਪੁੰਨਿਆ ਜੇ ਅੱਜ ਸੰਗਤ ਇੱਧਰ ਇੰਨੀ ਆ ਕੋਠਿਆਂ ਦੇ ਵੇਖੋ ਆਹ ਕਿੰਨਾ ਕੁ ਰੋੜਾ ਉੱਤੇ ਚੜਿਆ, ਕਿੱਥੇ ਆ ਮੀਟਰਾਂ ਤੱਕ ਦੇਖੋ ਕਿੱਥੇ ਸੁੱਟੇ ਮੀਟਰ ਆ ਥੱਲੇ ਆ ਕਿੱਥੋਂ ਤੱਕ ਉਹ ਸਤੀ ਦੇ ਘਰ ਤੱਕ ਦੇਖੋ ਰੋੜਾ ਕਿੰਨਾ ਕੁ ਇੱਟ ਹੀ ਮੇਰੀ ਲੈ ਸਰ ਬੰਦ ਲਿਆ ਲਾ ਕੇ 300-400 ਨਾਲ ਤੋੜਤੀ ਹੈ।
ਆ ਭਾਈ ਬਣਾ ਲਓ ਇੰਨੀ ਵੀਡੀਓ ਫੋਟੋ ਭਾਈ ਆਖਣੇ ਸੰਗਤ ਬੰਨੇ ਕਰਕੇ ਵਿੱਚ ਬਚਾਏ ਆ।
ਹਾਂ ਹਾਂ,
ਇੱਥੇ ਪ੍ਰਸ਼ਾਦੇ ਪਕਾਉਂਦੇ ਸਾਰੇ ਉੱਧਰ ਚਲ ਗਏ ਨਾ ਫਿਰ।
ਬਿਲਕੁਲ ਬਿਲਕੁਲ ਪਤਾ ਤਾਂ ਬਿਆਨ ਦੇ ਦੇ ਵਿੱਚ।
ਕੀ ਗੱਲ ਹੋਈ ਹੈ?
ਕੁਲਵੰਤ ਸਿੰਘ, ਗਲੀ ਸਟੋਰ ਵਾਲੀ, ਬਾਬਾ ਦਰਸ਼ਨ ਸਿੰਘ ਜਨਮ ਸਥਾਨ ਜੀ, ਠੀਕ ਹੈ ਜੀ। ਇਹ ਮੇਰੇ ਘਰ ਦੇ ਵਿੱਚ ਇੱਕ ਮਿਸਤਰੀ ਦਾ ਕੰਮ ਚੱਲਦਾ ਪਿਆ ਸੀ। ਮੈਂ ਆਪਣੇ ਬ੍ਰਦਰ ਨੂੰ ਸੱਦਿਆ। ਸੱਦਣ ਉਪਰੰਤ ਰੋਟੀ ਪਾਣੀ ਛਕ ਕੇ ਅਸੀਂ ਬੈਠੇ ਸੀਗੇ ਤੇ ਕੋਈ ਗੱਲ ਸਾਡੇ ਵਿੱਚ ਉਹੋ ਜਿਹੀ ਨਹੀਂ ਹੋਈ। ਮਤਲਬ ਕਿ ਉਹਨੇ ਥੋੜਾ ਜਿਹਾ ਆਪਣੀ ਰੰਜਿਸ਼ ਦੇ ਤੌਰ ਤੇ ਗੱਲ ਕੀਤੀ ਆ ਤੇ ਮੇਰਾ ਉਹਨਾਂ ਨਾਲ ਕਨਫਰਮ ਨਹੀਂ ਆ। ਘਰਦਿਆਂ ਨੇ ਇਹਨਾਂ ਨੂੰ ਬਾਹਰ ਭੇਜ ਦਿੱਤਾ, ਉਹ ਚਲੇ ਗਿਆ। ਉਸ ਤੋਂ ਬਾਅਦ ਉਹ 15 ਤੋਂ 16 ਬੰਦੇ ਜਿਹੜੇ ਮੈਂ ਤੁਹਾਨੂੰ ਮੀਡੀਆ ਤੇ ਪੇਸ਼ ਕਰ ਦੂੰਗਾ, ਉਹਦੇ ਸਾਹਮਣੇ ਉਹ ਬੰਦੇ ਲੈ ਕੇ ਆਇਆ। ਮੇਰੇ ਘਰ 'ਚ ਇੰਨਾ ਇੱਟ ਵੱਟਾ ਚਲਾਇਆ ਗਿਆ। ਮੈਂ ਇਕੱਲਾ ਸੀਗਾ, ਬੱਚੀ ਮੇਰੀ ਗੁੜੀਆ ਘਰ ਸੀ, ਉਹਨੇ ਗੇਟ ਮਾਰ ਦਿੱਤਾ, ਜਿੰਦਰਾ ਮਾਰ ਦਿੱਤਾ। ਮੈਂ ਉੱਪਰ ਕੋਠੇ ਤੇ ਸੀ। ਮੈਂ ਇੱਟੇ ਜ਼ਰੂਰ ਚਲਾਏ ਨੇ ਕਿਉਂਕਿ ਆਪਣੀ ਬਚਤ ਵਾਸਤੇ। ਬਾਕੀ ਉਹਨਾਂ ਨੇ ਆਪਣੀ ਪੂਰੀ ਹੀ ਕੋਸ਼ਿਸ਼ ਕੀਤੀ ਵੀ ਕੋਈ ਜੀਵ ਮਰ ਜੇ। ਮੇਰਾ ਬੇਟਾ ਵੀ ਘਰ ਨਹੀਂ ਸੀਗਾ, ਮੇਰੇ ਬੇਟੇ ਦਾ ਦੋਸਤ ਯਾਨੀ ਕਿ ਮੇਰਾ ਉਹ ਵੀ ਬੇਟਾ, ਉਹ ਵੀ ਦੋਵੇਂ ਆਪਣੀ ਦੀਦੀ ਕੋਲ ਗਏ ਸੀਗੇ। ਤੇ ਇਹਨਾਂ ਨੇ ਗਲੀ ਦੇ ਵਿੱਚ ਇੰਨਾ ਕੁ ਜ਼ਿਆਦਾ, ਭਾਵੇਂ ਮੇਰੇ ਆਂਢ ਤੋਂ ਗੁਆਂਢ ਤੋਂ ਪੁੱਛ ਲਓ, ਸਾਰੀ ਗਲੀ ਤੋਂ ਪੁੱਛ ਲਓ, ਜੋ ਇਹਨਾਂ ਕੀਤਾ ਬਹੁਤ ਮਾੜਾ ਕੀਤਾ।
ਕੀ ਨਾਮ ਹੈ ਜਿਹਨਾਂ ਨੇ ਚਲਾਏ?
ਰਣਜੀਤ ਸਿੰਘ ਜੀ।
ਕੀ ਲੱਗਦਾ ਤੁਹਾਡਾ?
ਬ੍ਰਦਰ ਹੈ ਮੇਰਾ ਜੀ।
ਤੇ ਪੁਲਿਸ ਆਈ ਮੌਕੇ ਦੇ ਬਾਅਦ?
ਪੁਲਿਸ ਆਈ ਸੀਗੀ, ਪੁਲਿਸ ਨੇ ਕੋਈ ਸਾਡੀ ਸਪੋਰਟ ਨਹੀਂ ਕੀਤੀ ਉਸ ਮੌਕੇ ਤੇ। ਹੁਣ ਦੇ ਨਾਲ ਨਹੀਂ ਮੈਂ ਕਹਿ ਸਕਦਾ, ਉਸ ਟਾਈਮ ਤੇ ਉਹਨਾਂ ਨੇ ਕੁਝ ਨਹੀਂ ਕੀਤਾ। ਮੇਰੇ ਸਰ ਜੀ ਇੱਕ ਸਿਰ ਦੇ ਵਿੱਚ ਆ ਵੇਖ ਲਓ ਤੁਸੀਂ, ਆਪ ਹੀ ਵੇਖ ਸਕਦੇ ਜੀ, ਠੀਕ ਹੈ ਜੀ। ਦੂਜੇ ਨੰਬਰ ਮੇਰੇ ਬਾਜੂ ਤੇ ਲੱਗੀ ਆ, ਇਹ ਵੀ ਤੁਸੀਂ ਵੇਖ ਸਕਦੇ ਜੀ।
ਹੋਰ ਵੀ ਕਿਤੇ ਲੱਗੀਆਂ ਸੱਟਾਂ?
ਗੁੱਜੀਆਂ ਦੋਵੇਂ ਗੋਡਿਆਂ ਦੇ ਉੱਤੇ ਇੱਟਾਂ ਮਾਰੀਆਂ ਉਹਨਾਂ ਨੇ, ਠੀਕ ਹੈ ਜੀ।
ਹੁਣ ਕੀ ਮੰਗ ਕੀ ਕਰਦੇ?
ਮੈਂ ਮੰਗ ਕਰਦਾ ਕਿ ਜੋ ਕਾਨੂੰਨੀ ਤੌਰ ਤੇ ਕਾਰਵਾਈ ਹੋਣੀ ਚਾਹੀਦੀ ਆ, ਉਹ ਫੁੱਲ ਬਟਾ ਫੁੱਲ ਹੋਣੀ ਚਾਹੀਦੀ ਹੈ।
ਹਾਂਜੀ ਸਰ, ਸਾਨੂੰ
ਹਾਂਜੀ।
ਹੈਗੀ ਵੀਡੀਓ ਕੋਈ ਸਾਹਮਣੇ ਹੈਗੀ ਹੈ?
ਉਹ ਸਵੇਰੇ ਤੁਹਾਨੂੰ ਫਿਰ ਗੁਰਦੁਆਰੇ
ਗੁਰਦੁਆਰੇ ਸਰ ਅਸੀਂ।
ਅੱਛਾ, ਕੀ ਹੈ ਜੀ ਮਾਮਲਾ ਝਗੜੇ ਦਾ ਜੀ?
ਇਹ ਕੁਲਵੰਤ ਸਿੰਘ ਤੇ ਰਣਜੀਤ ਸਿੰਘ ਦੋਨੋਂ ਭਰਾ ਨੇ, ਇਹਨਾਂ ਦਾ ਆਪਸੀ ਥੋੜ੍ਹਾ ਤਕਰਾਰ ਹੋਇਆ ਜੋ ਇੱਟ ਵਟਾ ਕਿਤੇ ਇਕੱਠੇ ਹੋ ਕੇ ਚਲਾ ਕੇ ਗਏ ਇਹਦੇ ਘਰੇ ਤੇ ਉਹ ਇਹਦੇ ਮੈਡੀਕਲ ਵਗੈਰਾ ਕਰਾ ਰਹੇ, ਸੱਟ ਲੱਗੀ ਸਿਰ 'ਚ ਇਹਦੇ ਵੀ ਇਹਨੇ ਜੋ ਰਿਜ਼ਲਟ ਆਏਗਾ ਕਾਰਵਾਈ ਕਰਾਂਗੇ।
ਕੀ ਵਜ੍ਹਾ ਕੀ ਹੈ ਉਹ?
ਵਜ੍ਹਾ ਆਪਸੀ ਨਾਲ ਪਰਿਵਾਰਕ ਮਾਮਲਾ ਕੋਈ ਹੋ ਸਕਦਾ, ਕੋਈ ਉਹ ਵੀ ਹੈ ਸੁਣਦੇ ਲਿੰਟ।
ਕੋਈ ਸੀਸੀਟੀਵੀ ਆਈ ਸਾਹਮਣੇ ਕੁਛ?
ਨਹੀਂ, ਸੀਸੀਟੀਵੀ ਅਜੇ ਫਿਲਹਾਲ ਤਾਂ ਨਹੀਂ, ਗੁਰਦੁਆਰਾ ਸਾਹਿਬ ਦੀ ਫਿਰ ਚੈੱਕ ਕਰਾਂਗੇ, ਗੁਰਦੁਆਰਾ ਸਾਹਿਬ 'ਚ ਹੈਗੇ ਨੇ।
ਇੱਥੇ ਰੋੜੇ ਵੀ ਚੱਲੇ ਆ ਜੀ?
ਇੱਟ ਵਟਾ ਕੋਈ ਚੱਲਿਆ ਉਧਰ।
ਤੇ ਕੀ ਕਾਰਵਾਈ ਕੀਤੀ ਜਾ ਰਹੀ?
ਵੇਖੋ ਜੀ, ਮੈਡੀਕਲ ਕਰਾ ਰਹੇ ਆ ਜੇ ਫਿਲਹਾਲ, ਜੋ ਰਿਜ਼ਲਟ ਇਹਦਾ ਆਉਂਦਾ ਉੱਤੇ ਪਰਚਾ ਜੋ ਬਣਦਾ ਕਾਰਵਾਈ ਕਰਾਂਗੇ।
ਮੇਰਾ ਨਾਮ ਸਰਬਜੀਤ ਕੌਰ ਹੈ।
ਕਿੱਥੋਂ ਰਹਿਣ ਵਾਲੇ ਜੀ?
ਅਸੀਂ ਘਨੂਪੁਰ ਕਾਲੇ ਦੇ ਰਹਿਣ ਵਾਲੇ।
ਕੀ ਹੋਇਆ ਸੀ ਜਿਹੜਾ ਝਗੜਾ ਹੋਇਆ ਸੀ?
ਸਰ, ਸਾਡੇ ਘਰ ਲੈਂਟਰ ਪੈ ਰਿਹਾ ਸੀ। ਇਹ ਮੇਰੇ ਵੱਡਾ ਭਾਜੀ ਜੇਠ ਮੇਰੇ ਆਏ ਸੀ, ਅਸੀਂ ਉਹਨਾਂ ਨੂੰ ਬੁਲਾਇਆ, ਰਿਸ਼ਤੇਦਾਰਾਂ ਨੂੰ ਬੁਲਾਇਆ ਸੀਗਾ। ਇਹਨਾਂ ਨੇ ਥੋੜ੍ਹੀ ਦਾਰੂ ਪੀਤੀ ਸੀ, ਉਹ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋਈ। ਇਸ ਵਿੱਚ ਹੀ ਉਹਨਾਂ ਨੇ ਇਸ ਗੱਲ ਨੂੰ ਜ਼ਿਆਦਾ ਚੁੱਕ ਲਿਆ ਉੱਪਰ ਅਤੇ ਉਹਨੇ ਆਪਣੇ ਬੇਟੇ ਨੂੰ ਬੁਲਾ ਲਿਆ ਉਹਨਾਂ ਨੇ। ਇੱਥੇ ਕਾਫੀ ਫਿਰ ਤੂੰ ਤੂੰ ਮੈਂ ਮੈਂ ਹੋਈ, ਸਾਰਿਆਂ ਨੇ ਸਮਝਾ ਬੁਝਾ ਕੇ ਉਹਨਾਂ ਨੂੰ ਘਰ ਵਾਪਸ ਭੇਜਤਾ। ਤਾਂ ਮੇਰਾ ਬੇਟਾ ਵੀ ਘਰੋਂ ਚਲੇ ਗਿਆ। ਮੈਂ ਤਾਂ ਮੇਰੀ ਬੇਟੀ ਛੋਟੀ ਅਤੇ ਮੇਰੇ ਹਸਬੈਂਡ, ਅਸੀਂ ਤਿੰਨੋਂ ਘਰੇ ਸੀਗੇ। ਅਤੇ ਬਾਅਦ ਸਾਡੇ ਵੱਡੇ ਭਾਜੀ ਹੈਗੇ ਇੱਕ, ਸਾਡੇ ਤਾਇਆ ਜੀ ਦਾ ਬੇਟਾ, ਉਹਨਾਂ ਨੇ ਸਾਨੂੰ ਬਾਹਰੋਂ ਕਾਲ ਕਰਤਾ ਕਿ ਉਹ ਮੁੰਡੇ ਬੜੇ ਲੈ ਕੇ ਆ ਰਿਹਾ। ਅਤੇ ਅਸੀਂ ਭਾਜੀ ਸਰ ਜਿੰਦਰਾ ਮਾਰ ਲਿਆ ਆਪਣਾ। ਉਹ ਬਾਹਰੋਂ ਆਣ ਕੇ ਉਹਨਾਂ ਨੇ ਸਾਡਾ ਬਹੁਤ ਗੇਟ ਤੋੜਿਆ ਅਤੇ ਫਿਰ ਮੇਰੇ ਘਰ ਵਾਲੇ ਇਹ ਵੀ ਕੋਠੇ 'ਤੇ ਚੜ੍ਹ ਗਏ ਅਤੇ ਸਰ ਅਸੀਂ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਹੈ। ਅਤੇ ਸਰ ਮੈਂ ਇਹ ਚਾਹੁੰਦੀ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਕਿ ਉਹ ਸਾਡੇ ਕੱਲ੍ਹ ਨੂੰ ਆਣ ਕੇ ਫਿਰ ਸਾਡੇ ਘਰ ਆਣ ਕੇ ਸਾਡੇ ਬੱਚੇ ਨੂੰ ਨੁਕਸਾਨ ਨਾ ਪਹੁੰਚਾਉਣ, ਕਿਉਂਕਿ ਸਾਡਾ ਇੱਕ ਬੱਚਾ ਆ। ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹਨਾਂ ਦੇ ਸੱਟ ਵੀ ਲੱਗੀ ਹੋਈ ਹੈ ਸਿਰ 'ਚ।
ਕੀ ਨਾਮ ਸੀ ਜਿਹਨਾਂ ਨੇ ਝਗੜਾ ਕੀਤਾ?
ਇਹ ਮੇਰੇ ਜੇਠ ਦਾ ਨਾਮ ਹੈਗਾ ਵਾ ਰਣਜੀਤ ਸਿੰਘ ਅਤੇ ਮੁੰਡੇ ਦਾ ਨਾਮ ਹੈਗਾ ਲਖਵਿੰਦਰ ਸਿੰਘ, ਔਰ 15-16 ਮੁੰਡੇ ਨਾਲ ਲੈ ਕੇ ਆਏ ਆ ਜਿਨ੍ਹਾਂ ਨੇ ਸਾਡੇ ਘਰ 'ਤੇ ਹਮਲਾ ਕੀਤਾ ਹੈ, ਇੱਟਾਂ ਰੋੜੇ ਚਲਾਏ।
ਮੁੰਡੇ ਦਾ? ਤੇ ਪੁਲਿਸ ਪੁਲਿਸ ਆਈ ਸੀ ਮੌਕੇ ਤੇ ਕਾਰਵਾਈ?
ਹਾਂਜੀ ਸਰ, ਪੁਲਿਸ ਆਈ ਸੀਗੀ। ਪੁਲਿਸ ਨੂੰ ਅਸੀਂ ਪਹਿਲਾਂ ਫੋਨ ਕੀਤਾ ਸੀਗਾ, ਉਨੀ ਚਿਰ ਨੂੰ ਇਹ ਚਲੇ ਗਈ ਸੀ। ਜਦੋਂ ਪੁਲਿਸ ਆਈ ਆ ਅਤੇ ਫਿਰ ਦੁਬਾਰਾ ਫਿਰ ਮੇਰੇ ਵੱਡੇ ਭਾਜੀ ਤਾਏ ਜੀ ਦੇ ਮੁੰਡੇ ਨੇ ਪੁਲਿਸ ਨੂੰ ਬੁਲਾਇਆ ਅਤੇ ਉਹ ਜਿੰਨਾ ਚਿਰ ਨੂੰ ਉਹ ਫਿਰ ਆਏ ਆ ਅਤੇ ਉਹ ਇੱਥੋਂ ਚਲੇ ਗਏ ਸੀਗੇ ਹਮਲਾ ਕਰਕੇ। ਅਤੇ ਫਿਰ ਉਹਨਾਂ ਨੇ ਸਰ ਉਦੋਂ ਉਹ ਚਲੇ ਗਏ, ਸਾਨੂੰ ਉਹ ਕਹਿ ਗਏ ਕਿ ਸਵੇਰੇ 10 ਵਜੇ ਆਇਓ, ਅਸੀਂ ਉਹਨਾਂ ਨੂੰ ਬੁਲਾ ਲਾਂਗੇ। ਪਰ ਸਰ ਇਹਨਾਂ ਦੇ ਸੱਟ ਲੱਗੀ ਆ, ਉਹ ਹੁਣ ਜਿਸ ਤਰ੍ਹਾਂ ਉਹ ਦੁਬਾਰਾ ਫੇਰ ਆ ਗਏ ਸੀਗੇ, ਉਹ ਫੇਰ ਵੀ ਆ ਸਕਦੇ ਆ। ਇਸ ਲਈ ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ।